Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਲਾਭ ਸਿੰਘ ਜੀ ਆਪਦੇ ਸਮੇਂ 'ਚ ਬਾਪੂ ਪੂਰਾ ਬੈਲੀ ਰਿਹਾ, ਪੂਰਾ ਸਿਰ ਕੱਢ ਬੰਦਾ ਸੀ ਆਪਣੇ ਪਿੰਡ 'ਚ। ਰਾਜੋਆਣਾ ਰਾਜੋਆਣਾ ਰੋਹਣੋ ਪਿੰਡ ਆ,
ਰਾਜੇਵਾਲ ਰਾਜੇਵਾਲ।
ਰਾਜੇਵਾਲ ਰੋਹਣੋ, ਇੱਥੇ ਭਗਤ ਪੂਰਨ ਸਿੰਘ ਜੀ ਦਾ ਪਿੰਡ ਆ ਖੰਨੇ ਦੇ ਕੋਲੇ, ਲੁਧਿਆਣੇ ਜ਼ਿਲ੍ਹੇ ਦਾ। ਤੇ ਬਾਪੂ ਜਦ ਸਾਡੇ ਕੋਲ ਆਏ ਸੀਗੇ, ਇਹਨਾਂ ਦੀ ਅੱਖ ਤੇ ਰਸੌਲੀ ਸੀ ਇੱਕ ਕਾਫੀ ਵੱਡੀ, ਇੱਥੇ ਲਟਕਦੀ ਸੀ ਅੱਖ ਦੇ ਉੱਤੇ, ਬਾਜੂ ਕੱਟੀ ਹੋਈ ਸੀ ਪਹਿਲਾਂ ਹੀ ਬਾਪੂ ਜੀ ਦੀ। ਇਕੱਲੇ ਹੀ ਰਹਿੰਦੇ ਸੀ, ਪਿੱਛੇ ਪਰਿਵਾਰ ਕੋਈ ਨਹੀਂ। ਉਸ ਤੋਂ ਬਾਅਦ ਉਹ ਅੱਖ ਵਾਲੀ ਰਸੌਲੀ ਦਾ ਆਪਰੇਟ ਕਰਕੇ ਉਹ ਰਿਮੂਵ ਕਰਤੀ ਡਾਕਟਰ ਸਤੀਸ਼ ਜੈਨ ਨੇ। ਉਸ ਤੋਂ ਬਾਅਦ ਦੋ ਕੁ ਮਹੀਨਿਆਂ ਬਾਅਦ ਫਿਰ ਇੱਥੇ ਮੂੰਹ ਦੇ ਉੱਤੇ ਹੈ ਨਾ, ਜਿਵੇਂ ਤੁਸੀਂ ਦੇਖਿਆ, ਰਸੌਲੀ ਬਣ ਗਈ, ਬਾਹਰ ਨੂੰ ਆਉਣ ਲੱਗ ਗਿਆ ਟਿਊਮਰ। ਤਾਂ ਹੁਣ ਟੈਸਟ ਕਰਾਏ ਸੀ, ਚੈੱਕਅਪ ਕਰਾਇਆ ਸੀ, ਤਾਂ ਡਾਕਟਰਾਂ ਨੇ ਦੱਸਿਆ ਵੀ ਇਹਦੇ ਵਿੱਚ ਸੀ ਏ ਆ ਬਾਪੂ ਨੂੰ। ਤੇ ਉਹਦਾ ਹੁਣ ਬਾਪੂ ਜੀ ਦਾ ਟ੍ਰੀਟਮੈਂਟ ਚੱਲਦਾ, ਕੀਮੋਥੈਰੇਪੀ ਵਗੈਰਾ ਚੱਲਦੀਆਂ ਵਾ, ਜਿਹਦੇ ਨਾਲ ਜਿਵੇਂ ਬਾਪੂ ਜੀ ਦੇ ਸਿਰ ਦੇ ਵਾਲ ਆ ਜਿਹੜੇ, ਉਹ ਹੀ ਹੱਥ ਦੇ ਵਿੱਚ ਹੀ ਆਈ ਜਾਂਦੇ ਆ ਇੱਦਾਂ, ਕਿਉਂਕਿ ਕੀਮੋਥੈਰੇਪੀ ਹੈ ਜਿਹੜੀ ਉਹ ਵਾਲ ਝਾੜ ਦਿੰਦੀ ਹੈ ਸਾਰੇ। ਤੇ ਹੁਣ ਇੱਕ ਕੀਮੋਥੈਰੇਪੀ ਲੱਗ ਚੁੱਕੀ ਹੈ, ਇੱਕ ਅੱਜ ਹੋਰ ਸਟਾਰਟ ਹੋਣੀ ਹੈ, ਅੱਜ ਲੱਗਣੀ ਹੈ ਨਾ। ਤੇ ਇੱਕ ਤਾਂ ਇਹਨਾਂ ਦੇ ਦੋਸਤ ਮਿੱਤਰ ਆ, ਬਹੁਤ ਸਾਰੇ ਦੋਸਤ ਮਿੱਤਰ ਆ। ਬਾਪੂ ਜਾ ਕੇ ਵੀ ਆਇਆ ਪਿੱਛੇ ਜੇ, ਕਹਿੰਦਾ ਮੈਂ ਮਿਲ ਕੇ ਆਉਣਾ। ਅਸੀਂ ਇਹਨਾਂ ਦੇ ਪਿੰਡ ਦੇ ਸਰਪੰਚ ਨੂੰ ਫੋਨ ਕੀਤਾ, ਉਹ ਵੀਰੇ ਹੁਣੀ ਆ ਕੇ ਗਏ, ਬੂਟੇ ਹੁਣੀ, ਸਿਕੰਦਰ ਹੁਣੀ, ਉਹ ਲੈ ਗਏ ਸੀ ਬਾਪੂ ਨੂੰ। ਬਾਪੂ ਦੋ ਦਿਨ ਤਿੰਨ ਦਿਨ ਲਾ ਕੇ ਵੀ ਆਇਆ। ਉਹਨਾਂ ਨੂੰ ਬੇਨਤੀ ਹੈ ਬਾਈ ਮਿਲ ਕੇ ਜਾਓ, ਕਾਫੀ ਦਿਨ ਹੋ ਗਏ, ਕਾਫੀ ਯਾਦ ਕਰਦਾ ਰਹਿੰਦਾ, ਉਧਰਿਆ ਪਿਆ ਬਾਪੂ ਤੁਹਾਨੂੰ। ਤੇ ਬਾਪੂ ਲਾਭ ਸਿੰਘ ਜੀ ਦੀ ਜਿਹੜੀ ਹੁਣ ਕੀਮੋ ਲੱਗਣੀ ਆ, ਅਰਦਾਸ ਕਰਿਓ ਉਸ ਕੀਮੋ ਨਾਲ ਬਾਪੂ ਦਾ ਜਿਹੜਾ ਇਹ ਸਾਈਜ਼ ਆ ਘੱਟ ਜਾਵੇ, ਤਕਲੀਫ ਹੈ ਜਿਹੜੀ ਘੱਟ ਜਾਵੇ ਕਿਸੇ ਤਰੀਕੇ, ਬਾਪੂ ਤਕੜਾ ਹੋ ਜਾਵੇ। ਇੱਕ ਬਾਪੂ ਬਿਲਕੁਲ ਹੀ ਸਹਾਰਾ ਲੈ ਕੇ ਨਹੀਂ ਰਾਜੀ ਕਿਸੇ ਤੋਂ, ਜੇ ਮਾੜਾ ਜਿਹਾ ਉਠਾਉਣੇ ਆ ਜਾਂ ਕੋਈ ਕਹਿੰਦਾ ਨਹੀਂ ਮੈਂ ਆਪੇ ਕਰ ਲੂੰ, ਦੁਪੱਟਾ ਵੀ ਮੈਂ ਆਪੇ ਬੰਨੂਗਾ। ਬਾਪੂ ਲਾਭ ਸਿੰਘ ਇੱਕ ਖੁਰਦਾਰ ਬੰਦਾ, ਸਾਰੀ ਉਮਰ ਆਪਦੀ ਸ਼ਰਤਾਂ ਤੇ ਬਤੀਤ ਕੀਤੀ ਹੈ, ਪਰ ਬੁਢਾਪੇ 'ਚ ਆ ਕੇ ਇਸ ਬਿਮਾਰੀ ਨੇ, ਨਾਮੁਰਾਦ ਬਿਮਾਰੀ ਕੈਂਸਰ ਨੇ ਘੇਰ ਲਿਆ ਬਾਪੂ ਨੂੰ। ਬਾਪੂ ਨੂੰ ਹਜੇ ਤੱਕ ਅਸੀਂ ਦੱਸਿਆ ਨਹੀਂ ਪੂਰਾ, ਇਸ ਕਰਕੇ ਬਾਪੂ ਕਹਿੰਦਾ ਰਹਿੰਦਾ ਵੀ ਇਹਨੂੰ ਕਟਾ ਦਿਓ। ਤੇ ਇਸ ਤਰ੍ਹਾਂ ਦੇ ਬੰਦੇ ਜਿਹੜੇ ਜਿਨ੍ਹਾਂ ਨੇ ਆਪਣਾ ਜੀਵਨ ਆਪਣੀਆਂ ਸ਼ਰਤਾਂ ਤੇ ਬਤੀਤ ਕੀਤਾ, ਉਹ ਫਿਰ ਜਦੋਂ ਇਸ ਬੁੱਢੇ ਬਾਰ ਆ ਕੇ ਆਪਣਿਆਂ ਤੋਂ ਵੱਖ ਦੂਰ, ਤੇ ਆਪਣੇ ਵੀ ਆਪ ਦੂਰ ਹੋ ਜਾਂਦੇ ਆ, ਕਿਉਂਕਿ ਠੀਕ ਆ, ਹੁਣ ਇਸ ਟਾਈਮ ਬਾਪੂ ਜੀ ਨੂੰ ਜ਼ਰੂਰਤ ਆ, ਉਹ ਤਾਂ ਆ ਹੀ ਸਕਦੇ ਆ ਨਾ, ਜਿਹੜੇ ਬਾਪੂ ਦੇ ਆਪਦੇ ਨੇ, ਉਹ ਤਾਂ ਮਿਲ ਹੀ ਸਕਦੇ ਆ ਨਾ ਆ ਕੇ ਸਰਦਾਰ ਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।